ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮੈਂ ਗੁਰਪ੍ਰੀਤ ਮਾਹਲ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel Desi Chef Mahlan। ਤੇ ਬਾਈ ਪਹੁੰਚ ਗਏ ਆਪਾਂ ਕੰਮ ਤੇ, ਤੇ ਕਮਰਾ ਹੁਣ ਰੈਡੀ ਆ ਕੰਮ ਸਾਰਾ, ਡਿਸਪਲੇ ਵਗੈਰਾ ਆਪਣੀ ਲੱਗੀ ਹੋਈ ਆ ਤੇ ਆਰਡਰ ਆ ਰਹੇ ਆ, ਕਸਟਮਰ ਆ ਰਹੇ ਆ, ਆਰਡਰ ਦੇ ਰਹੇ ਆ। ਤੁਹਾਨੂੰ ਦਿਖਾਉਂਦੇ ਬਾਈ ਅੱਗੇ ਵੀਡੀਓ 'ਚ ਕਿੱਦਾਂ ਕਸਟਮਰ ਨਾਲ ਡੀਲ ਕਰਦੇ ਆ, ਕਿੱਦਾਂ ਆਰਡਰ ਕੱਟਦੇ ਆ ਆਪਾਂ, ਉਹ ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ 'ਚ। ਹੈਲੋ, ਹਾਂਜੀ, ਕਿਆ ਕਰਦਾ ਪੁੱਤ? ਓ ਮਨਰਾਜ, ਹੈਲੋ ਹੈਲੋ, ਇੱਧਰ ਇੱਧਰ, ਕਿਆ ਕਰਦਾ ਹੈ? ਹਾਂ, ਮੇਰੇ ਕੋਲ ਆਉਣਾ। ਉਹ ਤੇਰੀ ਤੇਰੀ, ਉਹ ਤੇਰੀ, ਉਹ ਤੇਰੀ ਤੇਰੀ, ਓਹੋ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਹੈਲੋ, ਇੱਧਰ ਦੇਖੋ, ਇੱਧਰ, ਹੈਲੋ, ਹਾਂਜੀ ਹਾਂਜੀ, ਕਿਆ ਹੋ ਗਿਆ ਪੁੱਤ? ਇੱਧਰ ਦੇਖੋ ਇੱਧਰ। ਓ ਮਨਰਾਜ, ਮਨਰਾਜ, ਹੈਲੋ, ਇੱਧਰ ਮਨਰਾਜ, ਆ ਲੈ ਲੈ, ਲੈ ਫੜ, ਆ ਲੈ ਲੈ, ਚੀਜ਼ੀ ਲੈ ਲੈ, ਆ ਜਾ ਮੇਰੇ ਕੋਲ ਨੂੰ, ਆ ਜਾ ਆ ਜਾ। ਓਏ ਮਨਰਾਜ, ਚੱਲ ਮੈਂ ਚੱਲਿਆ ਫਿਰ, ਬਾਏ, ਮੈਂ ਚੱਲਿਆ, ਬਾਏ। ਜਾਵਾਂ ਮੈਂ, ਜਾਵਾਂ ਮੈਂ, ਬਾਏ, ਮੈਂ ਚੱਲਿਆ ਫਿਰ। ਆ ਜਾ ਮੇਰੇ ਕੋਲ ਨੂੰ ਆ ਜਾ। ਓਏ ਮਨਰਾਜ, ਆ ਜਾ ਉਰੇ ਨੂੰ। ਓ ਗੰਜੂ, ਹੈਲੋ, ਆ ਜਾ ਆ ਜਾ ਮੇਰੇ ਕੋਲ। ਆ ਰਬਟਾਂ ਕਿੱਥੇ ਚੱਕ ਲਈਆਂ ਤੈਂ? ਆ ਜਾ, ਰਬਟਾਂ ਪਈਆਂ, ਰਬਟਾਂ ਖਾਂਦੀ ਐ। ਇੱਧਰ ਕਿੱਥੇ ਚੱਲਿਆ? ਲੈ ਫਿਰ ਹੋ ਜਾ ਖੜਾ, ਹੋ ਜਾ ਖੜਾ ਹੋ ਜਾ, ਲੈ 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 ਲੈ, ਫੇਰ ਰਬਟ ਇਹ ਨਹੀਂ ਖਾਣੀ, ਰਬਟ ਨਹੀਂ ਮਿਲਣੀ। ਨੋ, ਆ ਦੇ, ਰਬਟ ਨਹੀਂ ਮਿਲਣੀ ਤੈਨੂੰ। ਹਾਂ, ਰਬਟ ਨਹੀਂ ਮਿਲਣੀ ਪੁੱਤ, ਮੂੰਹ 'ਚ ਨਹੀਂ ਪਾਉਣੀ ਹੈਗੀ। ਹੂੰ।
ਹਾਂਜੀ, ਭੰਗੜਾ ਪਾ ਦੇ ਤੂੰ, ਭੰਗੜਾ ਪਾ ਕੇ ਦਿਖਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ, ਭੰਗੜਾ ਪਾ ਦੇ, ਪਾ ਦੇ। ਹੋਣਾ ਨਹੀਂ ਉਹ ਗੰਦਾ। ਚੱਲ ਮੈਂ ਚੱਲਿਆ ਫਿਰ, ਬਾਏ ਫਿਰ। ਜਾਵਾਂ ਮੈਂ, ਜਾਵਾਂ, ਬਾਏ, ਜਾਵਾਂ, ਬਾਏ ਫਿਰ, ਮੈਂ ਚੱਲਿਆ। ਹਾਂ ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਠੀਕ ਆ। ਚੱਲ ਜਿੰਨੇ ਵਿਹਲੇ ਆ ਉਨੇ ਆਪਾਂ ਸ਼ੂਟ ਕਰ ਲਈਏ। ਇਹ ਆਪਣੀ ਡਰੈਸ ਆ ਬਾਈ, ਠੀਕ ਹੈ ਜੀ। ਤੇ ਤੁਹਾਨੂੰ ਆਈਟਮਾਂ ਅੱਜ ਦਿਖਾਉਣਾ ਸਾਰੀਆਂ, ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਆਪਣੇ ਕੋਲ ਤੇ ਕੀ ਕੀ ਪ੍ਰਾਈਜ਼ ਆ ਇਹਨਾਂ ਦਾ ਸਾਰੀਆਂ ਦਾ। ਤੇ ਪਿੱਛੇ ਦੁਕਾਨ ਬਾਈ, ਆਪਣਾ ਪੂਰਾ ਸਟੋਰ ਆ, ਠੀਕ ਹੈ ਜੀ। ਤੁਹਾਨੂੰ ਮੈਂ ਦਿਖਾਉਣਾ ਸਾਰੀਆਂ ਆਈਟਮਾਂ ਕਿਆ ਕਿਆ ਮਿਲਦੀਆਂ। ਲਓ ਬਾਈ, ਇਹ ਹੈਗੀ ਆਪਣੀ ਚਿਕਨ ਦੀਆਂ ਆਈਟਮਾਂ ਸਾਰੀਆਂ। ਉਹ ਪਹਿਲੀ ਟਰੇ ਜਿਹੜੀ ਲੱਗੀ ਹੋਈ ਆ, ਇਹ ਹੈਗੀ ਬਾਈ ਗਿਜ਼ਾਰਟ, ਯਾਨੀ ਕਿ ਪੋਟਾ। ਇਹ ਲੀਵਰ ਆ, ਪੋਟਾ ਹੈਗਾ ਆਪਣਾ ਇੱਕ ਸੌ ਨੱਬੇ, ਲੀਵਰ ਡੇਢ ਸੌ, ਬੋਨਲੈਸ ਹੈਗੀ ਆਪਣੀ ਦੋ ਸੌ ਉਣੱਤੀ, ਫਿਰ ਫੁੱਲ ਲੈਗ ਹੋ ਗਏ ਤਿੰਨ ਸੌ ਉਣੱਤੀ, ਸੌਰੀ ਤਿੰਨ ਸੌ ਉਣੱਤੀ ਆ, ਇਹ ਤਿੰਨ ਸੌ ਉਨਤਾਲੀ ਆ ਲੈਗ। ਵਿੰਗਸ ਹੈਗੇ ਆਪਣੇ ਦੋ ਸੌ ਨੱਬੇ, ਡਰਮ ਸਟਿਕ ਹੈਗੇ ਤਿੰਨ ਸੌ ਉਨਤਾਲੀ, ਠੀਕ ਆ। ਇੱਦਾਂ ਹੀ ਵੀਰੇ ਉਹ ਆ ਗਿਆ ਆਪਣਾ ਸੋਫਟ, ਆਪਣਾ ਵਿਦ ਸਕਿਨ ਆ ਦੋ ਸੌ ਸੱਠ, ਸੋਫਟ ਬੋਨ ਹੋ ਗਿਆ ਨੜਿਨਵੇਂ, ਚਿਕਨ ਹੋ ਗਿਆ ਆਪਣਾ ਦੋ ਸੌ ਚਾਲੀ, ਦੋ ਸੌ ਪੰਜਾਹ, ਠੀਕ ਹੈ, ਦੋ ਸੌ ਉਣੰਜਾ ਜੀ। ਇਹ ਆਪਣੀਆਂ ਆਈਟਮਾਂ, ਇਹ ਚਿਕਨ ਦੀਆਂ ਆਈਟਮਾਂ। ਇੱਧਰ ਬਾਈ ਆਪਣੇ ਕੋਲ ਹੈਗਾ ਦੂਜੇ ਕਾਊਂਟਰ 'ਤੇ ਹੈਗੀਆਂ ਆਈਟਮਾਂ ਮਟਨ ਦੀਆਂ। ਜਿੱਦਾਂ ਉਹ ਮਟਨ ਚਾਂਪ ਹੋ ਗਈ ਸਾਢੇ ਅੱਠ ਸੌ ਪਝੱਤਰ ਰੁਪਏ ਕਿੱਲੋ, ਅਤੇ ਮਟਨ ਲੈਗ ਹੋ ਗਿਆ, ਆਹ ਵੀ ਮਟਨ ਲੈਗ ਦੀ ਟਰੇ ਆ। ਉਹ ਮਟਨ ਮਿਕਸ ਆ ਸੱਤ ਸੌ ਪਝੱਤਰ ਆ। ਲਓ ਬਾਈ ਜੀ, ਇੱਧਰ ਚੱਲ ਰਹੀ ਆ ਕਟਿੰਗ ਬੱਕਰੇ ਦੀ, ਮਟਨ ਦੀ ਕਟਿੰਗ।
ਉਹ ਸਾਢੇ ਚਾਰ ਸੌ ਰੁਪਏ ਕਿੱਲੋ ਹੋਏ, ਕੋਈ ਕਿਤੇ ਸੌ ਗ੍ਰਾਮ, ਦੋ ਸੌ ਗ੍ਰਾਮ ਦੀ ਪੈਣੀ। ਪਤਾ ਕਿੱਥੋਂ ਕਰਦੀ ਹੈ? ਕਿਹੜੀ ਕਰੀਏ? ਮਸਾਲੇ ਵਾਲੀ ਕਰਦੀ, ਮਸਾਲੇ ਵਾਲੀ ਕਰਦੀ ਆ। ਉਹ ਟੇਸਟ ਕਰਾਂ
ਮਟਨ ਲੈਗ ਅੱਠ ਸੌ ਪਝੱਤਰ ਰੁਪਏ ਕਿੱਲੋ ਹੈ। ਹੈ ਸਰ, ਇੱਥੇ ਇੱਥੇ ਰੱਖ ਸਰ, ਗੁੱਸਾ ਨਾ ਕਰਿਆ ਕਰੋ ਤੁਸੀਂ।
ਇਹ ਪੀਸ ਵਧੀਆ ਹੈ ਕਟਿੰਗ ਲਈ, ਮਸ਼ੀਨੀ ਕਟਿੰਗ ਹੈ।
ਇਹੀ ਹੈ। ਇਹ ਟੇਸਟ ਕਰਨਾ ਜਿਹੜੀ ਕਰਵਾ ਕੇ।
ਇੱਧਰ ਸਾਡੇ ਕਸਟਮਰ ਆਏ ਹੋਏ ਬਾਈ। ਇੱਧਰ ਬਾਈ ਆਹ ਹੈਗੀਆਂ ਆਪਣੇ ਕੋਲ ਰੈਡੀ ਟੂ ਈਟ ਆ ਸਾਰੀਆਂ ਆਈਟਮਾਂ। ਇਹ ਮਤਲਬ ਇਹ ਵੀ ਮਾਈਕ੍ਰੋਵੇਵ ਔਰ ਓਵਨ 'ਚ ਹੁੰਦੀਆਂ। ਜਿੱਦਾਂ ਆਹ ਹੋ ਗਏ ਆਪਣਾ ਸੀਖ ਕਬਾਬ ਹੋ ਗਏ, ਅਤੇ ਆਹ ਹੋ ਗਿਆ ਮਲਾਈ, ਆਹ ਵੀ ਸੀਖ ਕਬਾਬ ਆ, ਆਹ ਸਪਾਈਸੀ ਚਲਾ ਸਲਾਮੀ ਆ, ਆਹ ਸਪਾਈਸੀ ਸਲਾਮੀ ਆ, ਆਹ ਸਲਾਮੀ ਆ, ਬਾਕੀ ਤੰਦੂ। ਆਹ ਹੋ ਗਿਆ ਆਪਣਾ ਕਬਾਬ ਹੋ ਗਏ। ਆਹ ਬਾਈ ਅਲੱਗ ਅਲੱਗ ਫਲੇਵਰ ਆ, ਜਿੱਦਾਂ ਟਰਕਿਸ਼ ਹੋ ਗਿਆ ਨਾ, ਚਿਕਨ ਟਰਕਿਸ਼ ਸੀਖ ਕਬਾਬ ਹੋ ਗਏ, ਆਹ ਹਰਿਆਲੀ ਹੋ ਗਏ, ਥੱਲੇ ਹੋ ਗਏ ਆਪਣਾ ਅਚਾਰੀ ਹੋ ਗਏ, ਆਹ ਤੰਦੂਰੀ ਕਬਾਬ ਹੋ ਗਏ। ਇੱਦਾਂ ਅਲੱਗ ਅਲੱਗ ਫਲੇਵਰ ਆ ਹਰੇਕ 'ਚ। ਜਿੱਦਾਂ ਜਿੱਦਾਂ ਕਸਟਮਰ ਦੀ ਰਿਕੁਆਇਰਮੈਂਟ ਆ, ਉੱਦਾਂ ਦਾ ਲੈ ਜਾਂਦੇ ਆ ਕਸਟਮਰ। ਇਹ ਸਾਰੇ ਆ ਗਰੱਬ ਦੇ ਆ, ਇਹ ਸਾਡਾ ਕੰਪਨੀ ਦਾ ਬ੍ਰਾਂਡ ਆ ਆਪਣਾ, ਇਹ ਸਾਰੇ ਗਰੱਬ ਦੇ ਹੀ ਆਉਂਦੇ ਆ। ਆਹ ਦਿਖਾ ਨਗਟਸ ਹੋ ਗਏ, ਬੋਨਲੈਸ ਸਪਰਿਟ ਹੋ ਗਈ, ਆਹ ਹਰਿਆਲੀ ਕਬਾਬ ਹੋ ਗਏ, ਆਹ ਚਿਕਨ ਪੈਟੀ ਹੋ ਗਈ ਜਿਹੜੇ ਆਪਾਂ ਬਰਗਰ 'ਚ ਪਾਉਂਦੇ ਆ। ਬਾਕੀ ਆ ਵੈਜ ਵਾਲੇ ਆ ਗਏ, ਮੋਮੋਸ ਆ ਗਏ, ਇਹ ਚਿਕਨ 'ਚ ਵੀ ਆਉਂਦੇ ਆ, ਨੋਨ ਵੈਜ 'ਚ ਵੀ ਆਉਂਦੇ, ਵੈਜ 'ਚ ਵੀ ਆਉਂਦੇ ਆ। ਅਤੇ ਆਹ ਥੱਲੇ ਵੈਜ ਦੀਆਂ ਫਰਾਈਜ਼ ਹੋ ਗਏ, ਸਮਾਈਲੀ ਹੋ ਗਈ, ਆਹ ਟਿੱਕੀਆਂ ਹੋ ਗਈਆਂ। ਇਹ ਵੀ ਫਰਿੱਜ ਬਾਈ ਆਪਣਾ ਭਰਿਆ ਪਿਆ। ਇਹ ਬਾਈ ਗਰੱਬ ਦਾ ਬ੍ਰਾਂਡ ਆ, ਗਰੱਬ ਹੈਗੀ ਸਾਡੀ ਕੰਪਨੀ ਦਾ ਬ੍ਰਾਂਡ, ਕੰਪਨੀ 'ਚੋਂ ਹੀ ਆਉਂਦਾ ਸਾਰਾ ਸਮਾਨ ਆਪਾਂ ਨੂੰ ਇਹ। ਲਓ ਬਾਈ ਜੀ, ਇਹ ਹੈਗਾ ਆਪਣਾ ਬਾਹਰ ਦਾ ਵਿਊ ਆ ਫਿਸ਼ ਐਂਡ ਮੀਟ ਮਾਰਕੀਟ। ਤੇ ਆ ਹੈਗਾ ਨਾ ਅਬਰਾਕ ਫੂਡ ਲਿਮਟਿਡ ਦਾ ਕੰਪਨੀ ਆ, ਗੁੜਗਾਉਂ ਦੀ ਕੰਪਨੀ ਆ, ਜਿਨ੍ਹਾਂ ਨੇ ਸਟੋਰ ਖੁੱਲ੍ਹਿਆ ਵਾ। ਇਹ ਬਾਹਰ ਦਾ ਬਾਹਰ ਦੀ ਲੁੱਕ ਆ, ਰੈੱਡ ਕਲਰ ਦੀ, ਸਾਰੀ ਬਿਲਡਿੰਗ ਰੈੱਡ ਕਰੀ ਹੋਈ ਆ ਇਹਨਾਂ ਨੇ। ਜਿੰਨੇ ਵੀ ਸਟੋਰ ਆ ਸਾਰਿਆਂ ਦੀ ਰੈੱਡ ਹੀ ਆ। ਜਿੱਦਾਂ ਕਿ ਪਟਿਆਲਾ ਇਹਨਾਂ ਦਾ ਪਟਿਆਲੇ ਸਟੋਰ ਆ, ਖੰਨੇ ਸਟੋਰ ਆ, ਆਪਣਾ ਖਰੜ ਹੈਗਾ ਇਹ, ਜਲੰਧਰ ਹੈਗਾ ਇਹ, ਨਵਾਂ ਸ਼ਹਿਰ ਹੈਗਾ ਇਹ। ਉੱਥੇ ਸਾਰੀਆਂ ਦੀ ਬਿਲਡਿੰਗ ਨੂੰ ਇਹਨਾਂ ਨੇ ਬਲੈਕ ਇੱਦਾਂ ਵਾਈ ਸੌਰੀ ਰੈੱਡ ਕਲਰ ਕਰਿਆ ਵਾ। ਇਹ ਆਪਣਾ ਬਾਈ ਬਾਹਰ ਦਾ ਵਿੱਚ ਵਿਊ ਆ। ਆਪਣੇ ਆ ਗਿਆ ਟ੍ਰੈਂਡਸ ਆ, ਫਿਰ ਆ ਗਿਆ ਬਾਈ ਰਿਲਾਇੰਸ ਮਾਲ ਆ ਗਿਆ। ਆਹ ਰਸਤਾ ਗਾ ਇੱਧਰ ਨੂੰ ਆਪਣੇ ਪਿੰਡ ਨੂੰ ਚਲੇ ਜਾਂਦਾ, ਤੇ ਆਹ ਰਸਤਾ ਬਾਈ ਜਾਂਦਾ ਹੈ ਜੀ ਬੇਲਾ ਚੌਂਕ ਨੂੰ, ਸ਼ਹਿਰ ਰੋਪੜ ਨੂੰ। ਉਰੇ ਤੇ ਬਸ ਤਕਰੀਬਨ ਡੇਢ ਕੁ ਕਿਲੋਮੀਟਰ ਆ ਬਾਈ ਰੋਪੜ, ਬਸ ਇਹ ਤਾਂ ਰੋਪੜ ਦੇ ਵਿੱਚੇ ਆ, ਪਰ ਜਾਣੀ ਕਿ ਮੇਨ ਬਾਜ਼ਾਰ ਦੋ ਕੁ ਕਿਲੋਮੀਟਰ ਆ। ਇਹ ਆ ਟ੍ਰੈਂਡਸ ਆ। ਅੱਜ ਬਾਈ ਮੀਂਹ ਵਾਲਾ ਮੌਸਮ ਹੋਇਆ ਤਾਂ ਅੱਜ ਅਸੀਂ ਮੈਂ ਲਿਆਇਆ ਰਾਣੀ ਆਪਣੀ, ਮੈਂ ਕਿਹਾ ਰਸਤੇ 'ਚ ਮੀਂਹ ਨਾ ਪੈਣ ਲੱਗ ਜਾਵੇ, ਮੀਂਹ ਕਰਕੇ ਮੈਂ ਮੈਂ ਲਿਆਇਆ ਤਾਂ ਰਾਣੀ। ਮੈਂ ਕਿਹਾ ਚੱਲ ਕਾਫੀ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਖੜੀ ਨੂੰ, ਇਹ ਚਲਾਈ ਓ ਨਹੀਂ ਹੈਗੀ, ਮੈਂ ਨਾਲੇ ਇਹਨੂੰ ਵੀ ਚਲਾਈਏ ਅੱਜ।